ਇਹ ਦੋਸਤੋ, ਤੁਸੀਂ ਜੁੜੇ ਹੋ Punjab Nation News ਦੇ ਨਾਲ ਤੇ ਮੈਂ ਤੁਹਾਡਾ ਆਪਣਾ ਜਸਵੀਰ ਸਿੰਘ। ਇਸ ਵੇਲੇ ਦੀ ਵੱਡੀ ਖਬਰ, ਹਲਕਾ ਮੁਕੇਰੀਆਂ, ਕਸਬਾ ਹਾਜੀਪੁਰ ਦੇ ਵਿੱਚ ਇੱਕ Cooperative ਬੈਂਕ ਨੂੰ ਅੱਗ ਲੱਗੀ ਹੈ। ਦੱਸਦੀ ਸਵੇਰੇ 7 ਵਜੇ ਦੇ ਕਰੀਬ ਇਹ ਦੱਸਿਆ ਜਾ ਰਿਹਾ ਹੈ ਕਿ ਇਸ ਬੈਂਕ ਤੋਂ ਇਹ ਅੱਗ ਲੱਗੀ ਹੈ। ਇਹ ਬੈਂਕ ਦੇ ਅੰਦਰ ਜੋ ਵੀ ਦਸਤਾਵੇਜ਼ ਸੀਗੇ, ਉਹ ਸੜ ਕੇ ਇਹ ਸੁਆਹ ਹੋ ਚੁੱਕੇ ਹਨ। ਇਹ ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਇਹ ਟੀਮ ਦੇ ਵੱਲੋਂ ਅੱਗ ਤੇ ਇਹ ਕਾਬੂ ਜ਼ਰੂਰ ਪਾਇਆ ਗਿਆ ਹੈ, ਪਰ ਨੁਕਸਾਨ ਅੰਦਰ ਦੱਸਿਆ ਜਾ ਰਿਹਾ ਹੈ ਕਿ ਦਸਤਾਵੇਜ਼ ਇਹ ਸੜ ਚੁੱਕੇ ਹਨ। ਅੱਗ ਲੱਗਣ ਦੀ ਵਜ੍ਹਾ ਇਹ ਸ਼ੋਰਟ ਸਰਕਲ ਇਹ ਹੋ ਸਕਦਾ ਹੈ। ਬਾਕੀ ਬੈਂਕ ਦਾ ਸਟਾਫ ਵੀ ਉੱਥੇ ਪਹੁੰਚ ਚੁੱਕਿਆ ਹੈ। ਬਾਕੀ ਉੱਥੇ ਕੀ ਕਿਹਾ ਸਥਾਨਕ ਇਹ ਲੋਕਾਂ ਨੇ, ਇਹ ਤੁਸੀਂ ਵੀ ਇਹ ਜ਼ਰੂਰ ਇਹ ਸੁਣੋ।
ਜੀ, ਇਹ ਬਾਅਦ ਚ ਹੀ ਪਤਾ ਲੱਗ ਪਾਏਗਾ। There are chances ਕਿ ਸ਼ਾਰਟ ਸਰਕਟ ਹੋਇਆ ਹੋਵੇ। ਬਾਕੀ ਸਵੇਰੇ ਘਰ ਬਿਲਕੁਲ ਸਾਹਮਣੇ ਹੀ Cooperative ਬੈਂਕ ਦੇ, ਤਾਂ ਦੇਖਿਆ ਧੂੰਆਂ ਨਿਕਲ ਰਿਹਾ ਸੀਗਾ। ਫਿਰ ਇਮੀਡੀਏਟਲੀ ਆਪਾਂ ਡਾਇਰੈਕਟਰ ਸਾਹਿਬ ਨੂੰ ਤਾਂ ਮੈਨੇਜਰ ਸਾਹਿਬ ਨੂੰ ਇਨਫੋਰਮ ਕੀਤਾ। ਇਹਨਾਂ ਨੇ ਫਿਰ ਅੱਗੇ ਫਾਇਰ ਬ੍ਰਿਗੇਡ ਵਾਲਿਆਂ ਨੂੰ ਕਿਹਾ ਜੀ। ਬੈਂਕ ਦੇ ਮੁਲਾਜ਼ਮ ਸਾਰੇ ਪਹੁੰਚ ਗਏ ਸੀ, ਤਾਂ ਦੇਖ ਕੇ ਕੋਸ਼ਿਸ਼ ਕੀਤੀ ਸਾਰਿਆਂ ਨੇ, ਉਹਦੇ ਨਾਲ ਅੱਗ ਤੇ ਕਾਬੂ ਪਾ ਲਿਆ। ਬਾਕੀ ਹੁਣ ਬੈਂਕ ਵਾਲੇ ਅੰਦਰ ਆਪਣਾ ਦੇਖਣਗੇ ਜੀ ਕੀ ਸਿਸਟਮ ਹੈ, ਕੀ ਨੁਕਸਾਨ ਹੋਇਆ, ਉਹ ਇਹਨਾਂ ਨੂੰ ਹੀ ਪਤਾ।
ਕਿੰਨੇ ਕੁ ਵਜੇ ਦੀ ਤਕਰੀਬਨ ਗੱਲ ਹੈ?
ਇਹ ਸਵੇਰੇ 7:15 ਦੇ ਕਰੀਬ ਦੀ ਗੱਲ ਹੈ। ਸੱਤ ਇਹ ਤਾਂ ਜੀ ਹੁਣ ਮੈਟਰ ਆਫ ਇਨਕੁਆਇਰੀ ਹੈ, ਪਰ ਲੱਗਦਾ ਹੈ ਪ੍ਰਾਈਮਾ ਫੇਸਾਈ ਆਹੀ ਲੱਗਦਾ ਵੀ ਸ਼ਾਰਟ ਸਰਕਟ ਹੋਇਆ।
ਸ਼ਾਰਟ ਸਰਕਟ ਹੋਇਆ ਲੱਗਦਾ? ਕੋਈ ਨੁਕਸਾਨ ਤਾਂ ਨਹੀਂ ਹੋਇਆ ਜ਼ਿਆਦਾ?
ਇਹ ਜੀ ਬੈਂਕ ਵਾਲਿਆਂ ਨੂੰ ਅੰਦਰ ਪਤਾ ਹੋਏਗਾ ਜਿਹੜੇ ਗਏ ਆ। ਰਿਕਾਰਡ ਵਗੈਰਾ ਤਾਂ ਸੜਿਆ, ਇਹਨਾਂ ਨੇ ਕਿਤਾਬਾਂ ਰੱਖੀਆਂ ਬਾਹਰ, ਉਹ ਚ ਲੱਗ ਰਿਹਾ ਕੁਝ ਰਿਕਾਰਡ ਸੜਿਆ ਹੈ। ਬਾਕੀ ਪੂਰੀ ਅਸੈਸਮੈਂਟ ਅੰਦਰ ਜੇ ਧੂੰਆਂ ਬਹੁਤ ਹੈ, ਧੂੰਆਂ ਘਟੇਗਾ, ਫਿਰ ਆਪਣੇ ਲੈਵਲ ਤੇ ਦੇਖੇਗੇ ਜੀ ਬੈਂਕ।
ਠੀਕ ਹੈ।
ਅਜੇ ਤੱਕ ਤਾਂ ਕੋਈ ਹਿਸਾਬ ਕਿਤਾਬ ਨਹੀਂ ਲਾ ਸਕਦੇ ਜੇ। ਮੈਕਸਿਮਮ ਮੇਰੇ ਖਿਆਲ ਸ਼ਾਰਟ ਸਰਕਟ ਦਾ ਹੀ ਹੋ ਸਕਦਾ ਕਾਰਨ ਜੀ।
ਤੁਹਾਨੂੰ ਕਦੋਂ ਪਤਾ ਲੱਗਾ?
ਮੈਨੂੰ ਤਾਂ ਇਹਨਾਂ ਨੇ, ਐਡਵੋਕੇਟ ਸਾਹਿਬ ਨੇ ਫੋਨ ਕੀਤਾ ਵੀ ਇੱਦਾਂ ਇੱਦਾਂ ਹੋਇਆ ਤੇ ਫਟਾਫਟ ਆਓ ਜਰਾ। ਮੈਨੂੰ ਆਉਂਦੇ ਦਾ ਟਾਈਮ ਲੱਗ ਗਿਆ। ਕੋਈ 7, 7:30 ਵਜੇ ਨਾਲ ਇਹਨਾਂ ਨੇ ਫੋਨ ਕੀਤਾ।
7:15।
ਹਾਂ, ਸੱਤ ਸਵਾ ਸੱਤ।
ਤਕਰੀਬਨ ਲੱਗਦਾ ਕੋਈ ਕੈਸ਼ ਦਾ ਨੁਕਸਾਨ ਜਾਂ
ਨਹੀਂ, ਅਜੇ ਕੁਝ ਨਹੀਂ ਕਹਿ ਸਕਦੇ, ਦੇਖ ਕੇ ਪਤਾ ਲੱਗੂਗਾ। ਅੰਦਰ ਧੂੰਆਂ ਬਹੁਤ ਹੈ ਜੀ, ਜਾਵਾਂਗੇ ਅੰਦਰ ਫਿਰ ਪਤਾ ਲੱਗੂ।
ਮੌਕੇ ਤੇ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਕੋ ਪਹੁੰਚਿਆ ਕੋਈ?
ਅਜੇ ਕੋਈ ਨਹੀਂ ਹੈ ਜੀ, ਫਾਇਰ ਬ੍ਰਿਗੇਡ ਹੀ ਆਈ ਹੈ। ਬਾਕੀ ਫੋਨ ਕਰਦੇ ਆ, ਅਸੀਂ ਆਉਂਦੇ ਪਏ, ਸਾਡੇ ਸਟਾਫ ਉੱਦਾਂ ਇੱਥੇ ਹੀ ਹੈ।